ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਦਿਨ ਭਰ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਕਸ਼ਮੀਰ ਸਿੰਘ ਵਾਸੀ ਗੁਣਾਚੌਰ, ਜੋ ਕਿ ਇੱਕ ਚਾਹ ਦੀ ਦੁਕਾਨ ਕਰਦਾ ਹੈ, ਲੁਟੇਰਿਆਂ ਨੇ ਤੇਜ਼ ਧਾਰ ਹਥਿਆਰ ਦਿਖਾ ਕੇ ਉਸ ਦੇ ਕੋਲੋਂ ਪਰਸ ਨੂੰ ਖੋਹ ਲਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ। ਚਾਹ ਦੀ ਦੁਕਾਨ ਕਰਨ ਵਾਲਾ ਇਹ ਗਰੀਬ ਬੰਦਾ ਦਿਨ ਭਰ ਮਿਹਨਤ ਕਰਕੇ ਥੋੜ੍ਹੇ ਜਿਹੇ ਹੀ ਪੈਸੇ ਕਮਾਉਂਦਾ ਹੈ, ਪਰ ਉਹ ਵੀ ਲੁਟੇਰਿਆਂ ਨੂੰ ਤਰਸ ਨਾ ਆਇਆ, ਉਹਨਾਂ ਨੇ ਲੁੱਟ ਲਏ। ਆਓ ਦੇਖਦੇ ਹਾਂ, ਜਾਣਦੇ ਹਾਂ ਇਸ ਤੋਂ ਪੂਰੀ ਗੱਲਬਾਤ।
ਹਾਂ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਕੀ ਗੱਲ ਹੋ ਗਈ ਤੁਹਾਡੇ ਨਾਲ ਕੱਲ੍ਹ?
ਮੈਂ ਰਾਸਤੇ 'ਚ ਆਉਂਦਾ ਸੀ ਗੁਣਾਚੌਰ ਤੋਂ ਜੀ, 4:30 ਵਜੇ ਸਵੇਰੇ ਜੀ।
ਕਿੰਨੇ ਕੁ ਵਜੇ ਦੀ ਗੱਲ ਆ? ਤੜਕੇ?
ਹਾਂਜੀ।
ਅੱਛਾ।
ਅਤੇ ਉਹਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਮੁੰਡਿਆਂ ਨੇ, ਉਹ ਕਹਿੰਦੇ ਭਾਜੀ ਰੋਕੋ। ਮੈਂ ਮੋਟਰਸਾਈਕਲ 'ਤੇ ਸੀਗੇ, ਹਾਂਜੀ।
ਕੀ ਮੋਟਰਸਾਈਕਲ 'ਤੇ ਸੀਗੇ? ਅੱਛਾ ਜੀ।
ਮੈਂ ਰੁਕਿਆ ਨਹੀਂ, ਉਹਨਾਂ ਨੇ ਮੈਨੂੰ ਫਿਰ ਮੂਹਰੇ ਰੋਕ ਲਿਆ, ਮੈਂ ਰੁਕ ਗਿਆ। ਉਹਨਾਂ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਗੇ। ਮੈਂ ਉਹਨੇ ਆਪਣੀ ਡੱਬ 'ਚੋਂ ਲੰਬੀ ਤਲਵਾਰ ਕੱਢੀ ਤਾਂ ਮੇਰੇ ਇੱਕ ਸਾਈਡ ਆਹ ਮਾਰੀ ਅਤੇ ਦੋ ਆ ਪਿੱਛੇ ਪਿੱਠ 'ਤੇ ਭੜੂਸੇ ਮਾਰੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫਿਰ ਪੈਸੇ ਲੈ ਕੇ ਲੁੱਟ ਕੇ ਤੁਹਾਡੇ ਕੋਲ?
ਪੈਸੇ, ਹਾਂਜੀ, ਬਟੂਆ ਮੇਰੇ ਕੋਲੋਂ ਖੋਹ ਕੇ ਲੈ ਗਏ, 750 ਰੁਪਈਆ ਸੀਗਾ ਵਿੱਚ।
ਅੱਛਾ। ਅੱਛਾ ਜੀ।
ਹਾਂਜੀ। ਅਤੇ ਹਾਂਜੀ, ਬੰਗੇ ਚਰਨ ਕਮਲ ਗੁਰਦੁਆਰੇ ਤੋਂ ਮੇਰੀ ਦੁਕਾਨ ਹੈ।
ਤੁਸੀਂ ਕਿੱਥੇ ਬੰਗੇ ਦਾ ਕੰਮ ਕਰਦੇ ਆ? ਕੀ ਕਾਹਦਾ ਕੰਮ ਕਰਦੇ ਆ?
ਮੇਰੀ ਹਲਵਾਈ ਦੀ ਦੁਕਾਨ ਹੈ, ਚਾਹ ਦੀ ਹੈ ਜੀ।
ਅੱਛਾ। ਫਿਰ ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ ਕੰਪਲੇਂਟ ਦੇ ਕੇ ਆਏ ਸੀ ਲਿਖਤੀ ਰੂਪ 'ਚ। ਉਹਨੇ ਸਾਡੀ ਉੱਦਾਂ ਸੁਣਵਾਈ ਕੀਤੀ, ਅਸੀਂ ਗਏ ਨਾਲ ਉਹਨਾਂ ਦੇ।
ਇਹ ਮੋਟਰਸਾਈਕਲ ਸਵਾਰ ਸੀਗੇ ਮੁੰਡੇ ਕਿ ਕਿੰਨੇ ਜਣੇ ਸੀ? ਕਿੰਨੇ ਜਣੇ ਸੀਗੇ?
ਮੋਟਰਸਾਈਕਲ 'ਤੇ ਅਸੀਂ ਦੋ ਜਾਣੇ ਸੀਗੇ ਜੀ।
ਦੋ ਜਣੇ ਮੋਨੇ ਸੀਗੇ ਸਰਦਾਰ?
ਹਾਂਜੀ, ਦੋ ਹੀ ਮੋਨੇ ਸੀਗੇ ਜੀ।
ਅੱਛਾ।
ਹਾਂਜੀ।
ਮਤਲਬ ਕੁਛ ਨਹੀਂ ਦੇਖਿਆ, ਮਾਰਨਾ ਸ਼ੁਰੂ ਕਰਤਾ ਤੁਹਾਨੂੰ?
ਹਾਂਜੀ, ਮਾਰਨਾ ਸ਼ੁਰੂ ਕਰ ਦਿੱਤਾ ਜੀ।
ਵੀ ਜਦੋਂ ਮਾਰਦੇ ਰਹੇ ਫਿਰ ਤੁਹਾਨੂੰ ਪੈਸੇ ਦੇਣੇ ਪਏ?
ਪੈਸੇ, ਹਾਂਜੀ, ਮੈਂ ਬਟੂਆ ਜਦੋਂ ਕੱਢਿਆ, ਮੈਂ ਪੈਸੇ ਦੇਣ ਲੱਗਾ ਤਾਂ ਬਟੂਆ ਹੀ ਖੋਹ ਕੇ ਚਲੇ ਗਏ।
ਅੱਛਾ।
ਹਾਂਜੀ, ਫਿਰ ਜਦੋਂ ਅਸੀਂ ਕੈਮਰੇ ਚੈੱਕ ਕਰਨ ਗਏ ਉੱਥੇ 11 ਵਜੇ ਪੁਲਿਸ ਵਾਲਿਆਂ ਨਾਲ, ਤਾਂ ਉਹਨੀ ਦੁਕਾਨ ਵਾਲਿਆਂ ਨੇ ਮੈਨੂੰ ਮੇਰਾ ਪਰਸ ਵਾਪਸ ਦਿੱਤਾ। ਉਹ ਕਹਿੰਦੇ ਵੀ ਡਾਕੂਮੈਂਟ ਵਿੱਚ ਹੈਗੇ ਵੀ ਪੈਸੇ ਹੈ ਨਹੀਂ ਗੇ।
ਤੇ ਅੱਛਾ।
ਹਾਂਜੀ, ਮੇਰੇ ਪਰਸ ਮੇਰਾ ਨਹੀਂ, ਬਸ ਹੋਰ ਨਹੀਂ ਕਿਤੇ, ਇਹੀ ਹੈ ਜੀ।
ਫਿਰ ਹੋਰ ਤਾਂ ਨਹੀਂ ਕਿਤੇ ਸੱਟ ਮਾਰੀ ਇਸ ਤੋਂ ਇਲਾਵਾ? ਹੋਰ ਤਾਂ ਨਹੀਂ ਕੋਈ ਵਾਰਦਾਤ ਕੀਤੀ ਤੁਹਾਡੇ ਨਾਲ?
ਨਹੀਂ, ਹੋਰ ਮੇਰੇ ਨਾਲ ਨਹੀਂ ਕੋਈ ਸੋਚਿਆ ਜੀ।
ਓਕੇ।